ਮਿਲ ਚੁੱਕੇ ਜੀ। ਅਲੱਗ-ਅਲੱਗ ਪੱਤਰ ਨੇ ਜਿਹੜੇ ਚੀਫ ਐਡਮਿਨਿਸਟ੍ਰੇਟਰ ਨੂੰ।
ਨਾਮ ਲੈ ਕੇ ਸਾਰੇ।
ਤੁਸੀਂ GMADA ਦੇ ਕਿਹੜੇ ਕਿਹੜੇ ਅਫਸਰ ਨੂੰ ਮਿਲੇ?
ਹਾਂਜੀ, ਚੀਫ ਐਡਮਿਨਿਸਟ੍ਰੇਟਰ ਨੂੰ ਮਿਲ ਚੁੱਕਿਆ ਜੀ ਮੈਂ।
ਕੀ ਨਾਮ ਹੈ ਉਹਨਾਂ ਦਾ?
ਕੌਣ ਸੀ?
ਉਸ ਸਮੇਂ ਦੇ ਵਿੱਚ ਜੀ ਪਹਿਲਾਂ ਜਦੋਂ ਇਹ ਪੱਤਰ ਵਿਹਾਰ ਹੋਇਆ, ਅਗਰਵਾਲ ਜੀ ਸੀਗੇ IAS ਅਫਸਰ, ਉਹਨਾਂ ਨੂੰ ਮੈਂ ਮਿਲ ਚੁੱਕਿਆ। ਕਾਫੀ ਉਹਨਾਂ ਨੇ ਸੁਣਵਾਈ ਕੀਤੀ, ਪਰ ਉਹ ਇਸ ਗੱਲ ਨੂੰ ਸਮਝਣ ਲਈ ਤਿਆਰ ਹੀ ਨਹੀਂ ਹੋਏ। ਇਹ ਝੂਠੀ ਕੰਸੈਂਟ।
ਤੁਸੀਂ GMADA ਦੇ ਸੁਪਰਡੈਂਟ ਵਗੈਰਾ ਨੂੰ ਵੀ ਮਿਲੇ, ਜਿਹੜੇ IAS ਨਾਲ ਅਟੈਚ ਹੁੰਦੇ ਆ?
ਹਾਂਜੀ, ਉਹਨਾਂ ਨੂੰ ਵੀ ਮਿਲਿਆ, ਪਰ ਉਹਨਾਂ ਨੇ ਕੋਈ ਵੀ ਹੋਰ।
ਕੀ ਨਾਮ ਹੈ ਉਹਨਾਂ ਦਾ?
ਨਾਮ ਨਹੀਂ ਮੈਂ ਜਾਣਦਾ ਸੀਗਾ ਜੀ, ਪਰ ਮੈਂ ਉਹਨਾਂ ਨੂੰ ਕਾਫੀ ਜਿਹੜੀ ਹੈ ਮੇਰੇ ਕੋਲੇ ਰਿਕਾਰਡ ਦੇ ਵਿੱਚ ਜਿਹੜੀਆਂ ਨੇ ਐਪਲੀਕੇਸ਼ਨ ਮੈਂ ਉਹਨਾਂ ਨੂੰ ਦੇ ਚੁੱਕਿਆ ਹਾਂ।
ਸਾਰੇ ਜਿੰਨਿਆਂ ਨੂੰ ਤੁਸੀਂ ਮਿਲੇ ਹੋ, ਚੀਫ ਐਡਮਿਨਿਸਟ੍ਰੇਟਰਾਂ ਦੇ ਨਾਮ ਲੈ ਲਿਓ।
ਚੀਫ ਐਡਮਿਨਿਸਟ੍ਰੇਟਰ ਹੁਣ ਵੀ ਜਿਹੜੇ ਨੇ ਪ੍ਰੈਜ਼ੈਂਟ ਵੀ, ਉਹਨਾਂ ਨੂੰ ਵੀ ਜਿਹੜੀ ਹੈ ਮੇਰੀ ਹੁਣ ਵੀ ਐਪਲੀਕੇਸ਼ਨ।
ਪ੍ਰੈਜ਼ੈਂਟ ਕੌਣ ਹੈ? ਪ੍ਰੈਜ਼ੈਂਟ ਕਿਹੜੇ ਹੈ ਹੁਣ?
ਸਰੰਗਲ।
ਹਾਂਜੀ ਸਰ, ਉਹਨਾਂ ਕੋਲ ਵੀ।
ਕੀ ਨਾਂ ਹੈ?
ਸਰੰਗਲ ਸਰ ਨੇ ਜੀ।
ਓਕੇ।
IAS sir, ਤੇ ਉਹਨਾਂ ਨੂੰ ਵੀ ਮੇਰੇ ਕੋਲ ਮੈਂ ਜਿਹੜੇ ਹੈ ਆਪਣੀ ਪ੍ਰੈਜੈਂਟੇਸ਼ਨ ਦੇ ਚੁੱਕਿਆ ਆ।
ਪਰ ਉਹਨਾਂ ਨੇ ਕੋਈ ਸੁਣਵਾਈ ਨਹੀਂ ਕੀਤੀ?
ਕੋਈ ਹੋਰ ਅੱਗੇ ਵਧੀ ਨਹੀਂ ਜੀ ਗੱਲ। ਸਿਰਫ ਉਹ ਮੈਂ ਕੱਲ ਵੀ ਪਤਾ ਕਰਕੇ ਆਇਆ ਹਾਂ ਕਿ ਮੇਰੀ ਜ਼ਮੀਨ ਦਾ CLU, ਮੈਂ ਜਦੋਂ ਜ਼ਮੀਨ ਵੇਚੀ ਨਹੀਂ, ਨਕਸ਼ਾ ਕਿਉਂ ਪਾਸ ਕੀਤਾ ਜਾ ਰਿਹਾ ਹੈ? ਕਿਉਂਕਿ ਜਿਹੜੇ
ਮਤਲਬ ਕਿ ਤੁਸੀਂ ਇਹ ਮੰਨਦੇ ਹੋ ਵੀ GMADA ਦੀ ਮਿਲੀ ਭੁਗਤ ਨਾਲ ਹੋ ਰਿਹਾ ਇਹ ਕੰਮ?
ਬਿਲਕੁਲ ਜੀ, ਉਹਨਾਂ ਦੇ ਕਿੰਨੇ ਸਾਲ ਹੋ ਗਏ ਜੀ, 29/7/2024 ਨੂੰ ਤਾਂ ਪਰਚਾ ਵੀ ਹੋ ਗਿਆ ਜੀ ਜਰਨੈਲ ਸਿੰਘ ਬਾਜਵਾ ਤੇ।
ਤੁਸੀਂ ਇਸ ਸੰਬੰਧੀ GMADA ਦੇ ਖਿਲਾਫ ਕਿਤੇ ਕੰਪਲੇਂਟ ਪਾਈ ਹੈ GMADA ਦੇ ਅਫਸਰਾਂ ਤੇ?
ਮੈਂ ਕੋਰਟ ਦੇ ਵਿੱਚ ਵੀ ਗਿਆ ਹਾਂ ਜੀ। GMADA ਨੂੰ ਪਾਰਟੀ ਬਣਾਇਆ ਹੋਇਆ ਹੈ। GMADA ਦਾ ਜਿਹੜਾ ਚੀਫ ਟਾਊਨ ਪਲੈਨਰ ਹੈ, ਡਿਸਟ੍ਰਿਕਟ ਟਾਊਨ ਪਲੈਨਰ ਹੈ, ਉਸਨੇ ਉਹਦੇ ਵਿੱਚ ਬਿਆਨ ਵੀ ਦਿੱਤਾ ਹੋਇਆ ਹੈ ਕਿ ਜਿਹੜੀ ਇਹ ਜ਼ਮੀਨ ਹੈ, ਜਿਹੜੀ ਰਿਜ਼ਰਵ ਹੈ, ਇਹਦੇ ਵਿੱਚ ਕੋਈ ਵੀ ਉਸਾਰੀ ਨਹੀਂ ਹੋਊਗੀ। ਇਹ ਕੋਰਟ ਦੇ ਵਿੱਚ ਜਾ ਕੇ ਵੀ ਬਿਲਕੁਲ ਝੂਠ ਜਿਹੜੇ ਹੈ, ਝੂਠੇ ਐਫੀਡੇਵਿਟ ਦੇ ਰਹੇ ਨੇ।
ਤੁਸੀਂ ਬਾਜਵਾ ਦੇ ਖਿਲਾਫ ਕਿੱਥੇ ਕਿੱਥੇ ਕੰਪਲੇਂਟ ਕਰ ਚੁੱਕੇ ਹੋ?
ਮੈਂ ਜੀ ਸਾਰੇ ਐਡਮਿਨਿਸਟ੍ਰੇਸ਼ਨ ਦੇ ਵਿੱਚ ਉੱਪਰ ਡਾਇਰੈਕਟਰ ਜਨਰਲ ਤੱਕ ਵੀ ਅਪਰੋਚ ਕੀਤੀ ਹੈ ਕਿ ਮੇਰੇ ਨਾਲ ਇਹ ਠੱਗੀ ਹੋਈ ਹੈ ਤੇ ਜਿਹੜਾ ਮੇਰਾ ਇਹ ਜ਼ਮੀਨ ਦਾ ਇਹਦੇ ਵਿੱਚ ਇਹਨੂੰ CLU ਹੈ, ਜਿਹੜਾ ਲੇਆਊਟ ਹੈ, ਇਹ ਰੱਦ ਕੀਤਾ ਜਾਵੇ, ਪਰ ਮੇਰੀ ਕੋਈ ਵੀ ਸੁਣਵਾਈ ਨਹੀਂ ਹੋ ਰਹੀ। ਉਹ ਉਲਟਾ ਮੈਨੂੰ ਹੀ ਜਿਹੜਾ ਆ ਦਬਾਇਆ ਜਾ ਰਿਹਾ, ਸਮਝੌਤੇ ਲਈ ਪ੍ਰੈਸ਼ਰਾਈਜ਼ ਕੀਤਾ ਜਾ ਰਿਹਾ ਮੈਨੂੰ। ਇਸ ਦੇ ਚੱਲਦਿਆਂ ਹੀ ਮੇਰੇ ਉੱਪਰ ਇੱਕ ਔਰ ਮੇਰੇ ਬੇਟੇ ਦੇ ਉੱਪਰ ਇੱਕ ਝੂਠੀ FIR ਕੱਟ ਦਿੱਤੀ ਹੈ ਬਲੌਂਗੀ ਥਾਣੇ ਦੇ ਵਿੱਚ ਕਿ ਵੀ ਤੂੰ ਝਗੜਾ ਕੀਤਾ ਆ ਪਲਾਟਾਂ ਵਾਲਿਆਂ ਨਾਲ, ਤੇ ਮੈਨੂੰ ਇਸ ਕਰਕੇ ਦਬਾਇਆ ਜਾ ਰਿਹਾ ਕਿ ਉਹ ਮੈਂ ਆਪਣਾ ਫੈਸਲਾ ਜਲਦੀ ਇਹਦੇ ਨਾਲ, ਜਰਨੈਲ ਸਿੰਘ ਬਾਜਵੇ ਦੇ ਨਾਲ ਕਰ ਲਵਾਂ।
ਤੁਹਾਡੇ ਤੇ
ਕਿੰਨੇ ਕੁ ਕਰੋੜ ਦੀ ਜ਼ਮੀਨ ਹੈ ਜੀ ਸਰਦਾਰ ਸਾਹਿਬ?
ਜਿਹੜਾ ਜਦੋਂ ਮੈਂ ਸੌਦਾ ਕੀਤਾ ਸੀ ਜੀ 2015 ਦੇ ਵਿੱਚ 3 ਕਰੋੜ 35 ਲੱਖ ਦਾ ਕਿੱਲੇ ਦੇ ਹਿਸਾਬ ਨਾਲ ਕੀਤਾ ਸੀਗਾ ਜੀ ਉਸ ਸਮੇਂ ਤੇ ਸੌਦਾ। ਹੁਣ ਜਿਹੜਾ ਪ੍ਰੈਜ਼ੈਂਟ ਮਾਰਕੀਟ ਰੇਟ ਹੈ, ਉਹ ਕਾਫੀ ਵੱਧ ਚੁੱਕਿਆ ਹੈ।